ਲੰਗਰ ਲਾਉਂਦੇ ਨੇ ਹਰੇਕ ਸਾਲ, ਕੋਈ 30 ਸਾਲਾਂ ਤੋਂ ਲੰਗਰ ਲਾ ਰਹੇ ਨੇ, ਬੜਾ ਵਧੀਆ ਇਹਨਾਂ ਦਾ ਪ੍ਰੋਗਰਾਮ ਹੈ। ਇਦਾਂ ਦੀ ਕੋਈ ਗੱਲ ਨਹੀਂ, ਸਾਡਾ ਤਾਂ ਭਾਈਚਾਰਾ ਹੈ, ਇਹਦੇ ਵਿੱਚ ਕੋਈ ਉਹ ਨਹੀਂ ਹੈ।
ਕਈ ਵਾਰ ਪਤਾ ਨਹੀਂ ਲੱਗਦਾ ਬੰਦੇ ਨੂੰ, ਅਚਾਨਕ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਜਿਹਦੇ ਕਰਕੇ ਡਿਸਪਿਊਟ ਬਣ ਜਾਂਦਾ। ਚਲੋ ਜੋ ਵੀ ਹੋਇਆ, ਮਹਾਮਾਈ ਦੀ ਕਿਰਪਾ ਨਾਲ ਸਭ
ਐਸਐਚਓ ਸਾਹਿਬ ਨੇ ਵੀ ਅੱਜ ਆਪਣਾ ਇੱਕ ਜਿਹੜਾ ਵੱਡਾਪਨ ਦਿਖਾਉਂਦੇ ਹੋਏ ਅੱਜ ਖੁਦ ਆ ਕੇ ਇੱਥੇ ਜਿਹੜੀ ਸੇਵਾ ਕੀਤੀ ਹੈ, ਉਹ ਜਿਹੜਾ ਇਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਜਿਹੜਾ।
ਵਰਲਡ ਫੇਮਸ ਸਾਊਂਡ ਦੇ ਮਾਲਕ ਬਿੱਟੂ ਵੱਲੋਂ ਜੀਟੀ ਰੋਡ ਤੇ ਪਿਛਲੇ 28 ਸਾਲਾਂ ਤੋਂ ਲਗਾਏ ਜਾ ਰਹੇ ਮਹਾਮਾਈ ਦੇ ਲੰਗਰ ਨੂੰ ਲੈ ਕੇ ਕੱਲ ਜੋ ਵਿਵਾਦ ਅਖਬਾਰਾਂ ਅਤੇ ਚੈਨਲਾਂ ਦੀਆਂ ਸੁਰਖੀਆਂ ਬਣਿਆ ਸੀ, ਅੱਜ ਉਹ ਐਸਐਚਓ ਸਾਹਿਬ ਅਤੇ ਬਿੱਟੂ ਦੀ ਸਮਝਦਾਰੀ ਕਾਰਨ ਸੋਲਵ ਹੋ ਗਿਆ ਹੈ। ਅੱਜ ਖੰਨਾ ਦੇ ਐਸਐਚਓ ਸਾਹਿਬ ਨੇ ਖੁਦ ਮਾਤਾ ਦੇ ਲੰਗਰ ਵਿੱਚ ਆ ਕੇ ਸੇਵਾ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਉਹ ਤਾਂ ਸਿਰਫ ਟ੍ਰੈਫਿਕ ਕਾਰਨ ਹੀ ਉਹਨਾਂ ਨੂੰ ਸਮਝਾਉਣ ਆਏ ਸੀ, ਪਰ ਫਿਰ ਵੀ ਜੇਕਰ ਕੋਈ ਗਲਤਫਹਿਮੀ ਹੋਈ ਹੈ ਤਾਂ ਬਿੱਟੂ ਮੇਰਾ ਭਰਾ ਹੈ, ਮੇਰੇ ਕਾਰਨ ਜੇਕਰ ਕੋਈ ਤਕਲੀਫ ਹੋਈ ਹੈ, ਮੈਂ ਬਿੱਟੂ ਜੀ ਨਾਲ ਮਿਲ ਕੇ ਉਸ ਨੂੰ ਦੂਰ ਕਰ ਦੇਵਾਂਗਾ। ਸਰ, ਕਿਆ ਕਹਿਣਾ ਚਾਹੁੰਦੇ ਹੋ, ਅੱਜ ਜਿਹੜਾ ਲੰਗਰ ਲਗਾਇਆ ਗਿਆ ਬਿੱਟੂ ਜੀ ਵੱਲੋਂ? ਕੱਲ ਕੁਝ ਗਲਤ ਫਹਿਮੀਆਂ ਸੀਗੀਆਂ, ਕੁਝ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਤੇ ਕਿਆ ਕਾਰਨ ਹੋਇਆ ਤੇ ਅੱਜ ਜਿਹੜਾ ਹੈ ਤੁਸੀਂ ਮਾਂ ਦੇ ਦਰਬਾਰ ਦੇ ਉੱਪਰ ਲੰਗਰ ਵੀ ਜਿਹੜਾ ਹੈ ਵਰਤਾ ਰਹੇ ਹੋ?
ਦੇਖੋ ਜੀ, ਕੱਲ ਕੁਝ ਟ੍ਰੈਫਿਕ ਦੀ ਪ੍ਰੋਬਲਮ ਆਈ ਸੀ, ਉਹ ਪ੍ਰੋਬਲਮ ਸੋਲਵ ਹੋ ਗਈ ਮੌਕੇ ਤੇ। ਲੰਗਰ ਲਾਉਂਦੇ ਨੇ ਹਰੇਕ ਸਾਲ, ਕੋਈ 30 ਸਾਲਾਂ ਤੋਂ ਲੰਗਰ ਲਾ ਰਹੇ ਨੇ, ਬੜਾ ਵਧੀਆ ਇਹਨਾਂ ਦਾ ਪ੍ਰੋਗਰਾਮ ਹੈ। ਇਦਾਂ ਦੀ ਕੋਈ ਗੱਲ ਨਹੀਂ, ਸਾਡਾ ਤਾਂ ਭਾਈਚਾਰਾ ਹੈ, ਇਹਦੇ ਵਿੱਚ ਕੋਈ ਉਹ ਨਹੀਂ ਹੈ। ਇਹ ਤਾਂ ਜਿਹੜੇ ਕੰਮ ਕਰਦੇ ਆ ਕੋਲੋਂ ਤਾਂ ਇਦਾਂ ਹੋ ਹੀ ਜਾਂਦੇ ਹੁੰਦੇ ਨੇ, ਐਡਜਸਟਮੈਂਟ ਹੋ ਜਾਂਦੀ।
ਅੱਜ ਤੁਸੀਂ ਲੰਗਰ ਦੀ ਸੇਵਾ ਕੀਤੀ ਹੈ, ਕੈਸਾ ਮਨ?
ਮੈਂ ਕਿਹਾ ਜੀ ਖੁਸ਼ੀ ਪੂਰੀ, ਮਾਤਾ ਰਾਣੀ ਦਾ ਪੂਰਾ ਹੋ ਰਿਹਾ ਹੈ, ਮਨ ਨੂੰ ਸ਼ਾਂਤੀ ਆਈ ਹੈ।
ਕੀ ਕਹਿਣਾ ਚਾਹੁੰਦੇ ਆ, ਕੁਝ ਕੱਲ ਗਲਤਫਹਿਮੀਆਂ ਹੋਈਆਂ ਔਰ ਅੱਜ ਮਾਂ ਦੇ ਦਰਬਾਰ ਦੇ ਉੱਪਰ ਖੁਦ ਪ੍ਰਸ਼ਾਸਨ ਜਿਹੜੇ ਅਧਿਕਾਰੀ ਨੇ ਚੱਲ ਕੇ ਉਹਦੇ ਲੰਗਰ ਦੇ ਵਿੱਚ ਸੇਵਾ ਲਾਈ ਹੈ?
ਗੱਲ ਇਹ ਹੈ ਵੀ ਹਰ ਟਾਈਮ ਹਰ ਸਮਾਂ ਇੱਕੋ ਜਿਹਾ ਨਹੀਂ ਹੁੰਦਾ। ਕਈ ਵਾਰ ਪਤਾ ਨਹੀਂ ਲੱਗਦਾ ਬੰਦੇ ਨੂੰ, ਅਚਾਨਕ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਜਿਹਦੇ ਕਰਕੇ ਡਿਸਪਿਊਟ ਬਣ ਜਾਂਦਾ। ਚਲੋ ਜੋ ਵੀ ਹੋਇਆ, ਮਹਾਮਾਈ ਦੀ ਕਿਰਪਾ ਨਾਲ ਸਭ ਠੀਕ ਹੋ ਰਿਹਾ ਔਰ ਠੀਕ ਹੀ ਹੋਊਗਾ।
ਆਪਾਂ ਇਹ ਕਹਿ ਸਕਦੇ ਕਿ ਮਾਂ ਨੇ ਅੱਜ ਸਭ ਨੂੰ ਇਕੱਠੇ ਕਰਕੇ ਇੱਕ ਲੰਗਰ ਦੇ ਵਿੱਚ ਸੇਵਾ
ਬੜੀ ਖੁਸ਼ੀ ਹੈ। ਚਲੋ ਆਪ ਵੀ ਆਏ ਨੇ ਹੁਣ ਸੇਵਾ ਕਰਨ ਵਾਸਤੇ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਚਲੋ ਜੋ ਵੀ ਇਹਨਾਂ ਵੱਲੋਂ ਹੋਇਆ ਜਾਂ ਕੁਝ ਵੀ ਸਮੇਂ ਦੇ ਮੁਤਾਬਕ ਗਲਤ ਹੋਇਆ ਜਾਂ ਠੀਕ ਹੋਇਆ, ਇਹ ਪਰਮਾਤਮਾ ਹੀ ਜਾਣਦਾ। ਅੱਜ ਸੇਵਾ ਕਰਨ ਆਇਆ, ਸਾਡਾ ਸਾਰਾ ਗੁੱਸਾ ਠੰਡਾ ਹੋ ਗਿਆ।
ਕੱਲ ਕੋਈ ਕਿਸੇ ਕਾਰਨ ਚਾਹੇ ਟ੍ਰੈਫਿਕ ਦੀ ਸਮੱਸਿਆ ਲੈ ਕੇ ਕੁਝ ਐਸਐਚਓ ਸਾਹਿਬ ਦੇ ਬਾਰੇ ਕੁਝ ਇਹਨਾਂ ਨੂੰ ਕੁਝ ਪਤਾ ਵੀ ਨਹੀਂ ਸੀਗਾ, ਐਸਐਚਓ ਸਾਹਿਬ ਵੀ ਕੁਝ ਪ੍ਰਾਈਵੇਟ ਗੱਡੀ ਦੇ ਵਿੱਚ ਸੀਗੇ ਤੇ ਕੁਝ ਕਿਸੇ ਗੱਲ ਨੂੰ ਲੈ ਕੇ ਆਪਸ 'ਚ ਕੋਈ ਡਿਸਪਿਊਟ ਥੋੜਾ ਜਿਹਾ ਪੈ ਗਿਆ ਸੀਗਾ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਿਹੜਾ ਕਿ ਐਸਐਚਓ ਸਾਹਿਬ ਸਾਡੇ ਬਹੁਤ ਹੀ ਵਧੀਆ ਇਨਸਾਨ ਨੇ। ਪਹਿਲਾਂ ਵੀ ਬੜੇ ਲੰਬੇ ਸਮੇਂ ਤੋਂ ਜਿਹੜੇ ਖੰਨੇ ਦੇ ਵਿੱਚ ਬਹੁਤ ਇਹਨਾਂ ਨੇ ਵਧੀਆ ਸੇਵਾਵਾਂ ਕੀਤੀਆਂ ਨੇ। ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀਗੀ। ਚਲੋ, ਜੋ ਵੀ ਕਈ ਵਾਰੀ ਸਮਾਂ ਹੀ ਇਹੋ ਜਿਹਾ ਹੁੰਦਾ ਹੈ ਬਈ ਜਿਹੜਾ ਕੋਈ ਗਲਤ ਫਹਿਮੀਆਂ ਪੈਦਾ ਕਰ ਦਿੰਦਾ ਹੈ, ਪਰ ਅੱਜ ਐਸਐਚਓ ਸਾਹਿਬ ਨੇ ਵੀ ਅੱਜ ਆਪਣਾ ਇੱਕ ਜਿਹੜਾ ਵੱਡਾਪਨ ਦਿਖਾਉਂਦੇ ਹੋਏ ਅੱਜ ਖੁਦ ਆ ਕੇ ਇੱਥੇ ਜਿਹੜੀ ਸੇਵਾ ਕੀਤੀ ਹੈ, ਉਹ ਜਿਹੜਾ ਇਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਜਿਹੜਾ ਅੱਜ ਕੀਤਾ ਹੈ ਵੀ ਚਲੋ ਕੋਈ ਵੀ ਕਿਸੇ ਦੇ ਦਿਲ 'ਚ ਕੋਈ ਗੱਲ ਰਹੇ ਨਾ, ਉਹ ਪੂਰੀ ਤਰੀਕੇ ਨਾਲ ਅੱਜ ਇਹਨਾਂ ਨੇ ਆਪਣੇ ਵੱਡਾਪਨ ਦਿਖਾਉਂਦੇ ਹੋਏ ਐਸਐਚਓ ਸਾਹਿਬ ਨੇ ਖੁਦ ਲੰਗਰ ਦੀ ਸੇਵਾ ਕੀਤੀ ਹੈ। ਤੇ ਵੀ ਜਿਹੜਾ ਕਿਸੇ ਦੇ ਦਿਲ ਦੇ ਵਿੱਚ ਗੱਲ ਰਹੇ ਨਾ, ਕਿਸੇ ਵੀ ਜੇ ਕਿਸੇ ਧਰਮ ਦੇ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਠੇਸ ਪਹੁੰਚੀ ਹੈ ਤਾਂ ਉਹਨਾਂ ਨੇ ਸਪਸ਼ਟ ਕਿਹਾ ਵੀ ਮੈਂ ਮਾਫੀ ਵੀ ਮੰਗਦਾ ਜੇ ਕਿਸੇ ਧਰਮ ਦੇ ਲੋਕਾਂ ਨੂੰ ਕੋਈ ਮੇਰੀ ਵਜ੍ਹਾ ਨਾਲ ਕੋਈ ਗਲਤੀ ਹੋਈ ਹੈ। ਤੇ ਅਸੀਂ ਵੀ ਸਭ ਨੂੰ ਇਹੀ ਗੱਲ ਕਹਿੰਦੇ ਆ ਵੀ ਕੋਈ ਇਹੋ ਜਿਹੀ ਗੱਲ ਹੁਣ ਹੈ ਨਹੀਂ ਹੈ। ਸਾਰਾ ਮੈਟਰ ਜਿਹੜਾ ਹੈਗਾ ਇਹ ਸੌਰਟ ਆਊਟ ਹੋ ਚੁੱਕਿਆ ਹੈ ਤੇ ਐਸਐਸਪੀ ਸਾਹਿਬ ਦੇ ਵੀ ਦਿਸ਼ਾ ਨਿਰਦੇਸ਼ਾਂ ਦੇ ਸਾਰਾ ਅਧੀਨ ਹੋਇਆ ਸਾਰਾ ਕੁਝ। ਜਰਨੈਲ ਜੀ ਸਾਡੇ ਨਾਲ ਨੇ, ਇਹ ਵੀ ਕੱਲ ਤੋਂ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈ ਰਹੇ ਸੀਗੇ ਤੇ ਐਸਪੀਡੀ ਸਾਹਿਬ ਨੇ ਵੀ ਬਹੁਤ ਜਿਹੜਾ ਸਾਰਾ ਇਸ ਮੈਟਰ ਨੂੰ ਵੀ ਇਹ ਕੋਈ ਕਈ ਅੱਜ ਦੇ ਸਮੇਂ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਅੱਜ ਜਿਹੜੇ ਹਰ ਰੋਜ਼ ਡੀਜੀਪੀ ਸਾਹਿਬ ਵੀ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਵੀ ਜਿਹੜੇ ਇਹ ਕੰਮਾਂ ਨੂੰ ਤੁਲ ਦੇਣ ਦੀ ਕੋਸ਼ਿਸ਼ ਕਰਦਾ ਹੈ ਤੇ ਬਹੁਤ ਵਧੀਆ ਇਹਨਾਂ ਨੇ ਕੰਟਰੋਲ ਕੀਤਾ ਇਸ ਸਥਿਤੀ ਨੂੰ ਤੇ ਅੱਜ ਸਾਰਾ ਕੁਝ ਜਿਹੜਾ ਬਹੁਤ ਸ਼ਾਂਤਮਈ ਤਰੀਕੇ ਨਾਲ ਜਿਹੜਾ ਇਹ ਖਤਮ ਹੋ ਗਿਆ ਹੈ। ਸ਼ਾਂਤ ਸ਼ਰਮਾ ਜੀ ਜਿਹੜੇ ਸ਼ਿਵ ਸਾਗਰ ਮਹਾਕਾਲੀ ਮੰਦਿਰ ਖਰੜ ਦੇ ਮੁੱਖ ਸੇਵਾਦਾਰ ਨੇ ਤੇ ਸ਼ਿਵ ਸੈਨਾ ਹਿੰਦ ਦੇ ਜਿਹੜੇ ਕੌਮੀ ਪ੍ਰਧਾਨ ਨੇ, ਉਹ ਵੀ ਕੱਲ ਇੱਥੇ ਆਏ ਸੀਗੇ ਤੇ ਉਹਨਾਂ ਵੱਲੋਂ ਵੀ ਹੁਣ ਜਿਹੜਾ ਸੰਦੇਸ਼ ਦਿੱਤਾ ਗਿਆ ਹੈ ਵੀ ਜੇ ਇਹ ਜਿਵੇਂ ਐਸਐਚਓ ਸਾਹਿਬ ਨੇ ਵੱਡਾਪਨ ਦਿਖਾਇਆ ਹੈ ਵੀ ਤਾਂ ਇਹ ਜਿਹੜਾ ਮੈਸੇਜ ਮੈਟਰ ਹੈਗਾ ਹੈ, ਇਹਨੂੰ ਅੱਗੇ ਨਾ ਤੁਲ ਦਿੱਤਾ ਜਾਵੇ। ਤੇ ਅਸੀਂ ਨਿਸ਼ਾਂਤ ਸ਼ਰਮਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਉਹ ਕੱਲ ਖੁਦ ਆਏ ਵੀ ਸੀਗੇ ਤੇ ਉਹਨਾਂ ਨੇ ਵੀ ਬਹੁਤ ਸ਼ਾਂਤੀਪੂਰਵਕ ਜਿਹੜਾ ਇਹ ਮਾਮਲਾ ਜਿਹੜਾ ਸੰਦੇਸ਼ ਭੇਜਿਆ ਹੈ ਵੀ ਇਹਨੂੰ ਇਹ ਆਪਾਂ ਖਤਮ ਕਰਨਾ ਹੈਗਾ। ਜੈ ਮਾਤਾ ਦੀ।
ਜੀਟੀ ਰੋਡ ਤੇ ਥਾਣਾ 1 ਦੇ ਨਾਲ ਲੱਗਦੇ ਪਿਛਲੇ ਲੰਬੇ ਸਮੇਂ ਤੋਂ ਮਾਂ ਦਾ ਜਿਹੜਾ ਲੰਗਰ ਹੈ, ਕੱਲ ਕੁਝ ਵਿਵਾਦਾਂ ਦੇ ਘੇਰੇ 'ਚ ਆ ਗਿਆ ਸੀ। ਕੁਝ ਗਲਤਫਹਿਮੀਆਂ ਜਿਹੜੀਆਂ ਕਿ ਕੁਝ ਅਖਬਾਰਾਂ ਦੇ ਵਿੱਚ ਵੀ ਸੁਰਖੀਆਂ ਲੱਗੀਆਂ, ਚੈਨਲਾਂ ਤੇ ਵੀ ਲੱਗੀਆਂ ਕਿ ਐਸਐਚਓ ਸਾਹਿਬ ਵੱਲੋਂ ਜਾਂ ਬਿੱਟੂ ਸਾਊਂਡ ਵੱਲੋਂ ਜਿਹੜਾ ਕੁਝ ਤਲਖਾ ਤੁਲਕੀ ਦੀ ਗੱਲ ਚੱਲ ਰਹੀ ਸੀ, ਪਰ ਅੱਜ ਮਾਂ ਨੇ ਇੱਕ ਜਗ੍ਹਾ ਇਕੱਠੇ ਕਰਤੇ, ਕਿਉਂਕਿ ਸਾਰੇ ਹੀ ਧਰਮ ਕਹਿੰਦੇ ਨੇ ਕਿ ਆਪਸ ਦੇ ਵਿੱਚ ਇਕੱਠੇ ਨੇ, ਭਾਈਚਾਰਾ ਆਪਸ ਵਿੱਚ ਤੁਸੀਂ ਦੇਖ ਰਹੇ ਹੋ ਅੱਜ ਸਾਰੇ ਇਕੱਠੇ ਖੜੇ ਨੇ। ਕੁਝ ਗਲਤਫਹਿਮੀਆਂ ਸੀਗੀਆਂ ਟ੍ਰੈਫਿਕ ਨੂੰ ਲੈ ਕੇ, ਪਰ ਅੱਜ ਜੋ ਐਸਐਚਓ ਸਾਹਿਬ ਨੇ ਪਹਿਲ ਕਦਮੀ ਕਰਦੇ ਹੋਏ ਅੱਜ ਜੋ ਮਾਂ ਦੇ ਚਰਨਾਂ ਦੇ ਵਿੱਚ ਉਰੇ ਸੇਵਾ ਨਿਭਾਈ ਹੈ, ਮਾਂ ਇਹਨਾਂ ਨੂੰ ਆਸ਼ੀਰਵਾਦ ਦੇਵੇ, ਤਰੱਕੀਆਂ ਬਖਸ਼ੇ, ਕਿਉਂਕਿ ਲੋਕ ਬੜੇ ਹੁੰਦੇ ਨੇ ਚੱਕਣ ਵਾਲੇ।
मजहब नहीं सिखाता आपस में बैर रखना, हिंदी है हम वतन है, ये ਹਿੰਦੁਸਤਾਨ ਹਮਾਰਾ। ਕਹਿੰਦੇ ਨੇ ਕਿ ਜਿਹੜਾ ਹਿੰਦੁਸਤਾਨ ਹੈ, ਇਹ 'ਚ ਸਾਰੇ ਧਰਮ ਬਰਾਬਰ ਨੇ, ਸਭ ਧਰਮਾਂ ਦੇ ਵਿੱਚ ਇੱਕ ਦੂਜੇ ਦੀ ਸੇਵਾ ਜਿਹੜੀ ਹੈ ਲੱਗਦੀ ਹੈ, ਉੱਥੇ ਸੇਵਾ ਕੀਤੀ ਜਾਂਦੀ ਹੈ। ਸੋ ਅੱਜ ਜਿੰਨੇ ਵੀ ਸਾਡੇ ਅਧਿਕਾਰੀ ਵੀ ਉਰੇ ਆਏ ਨੇ, ਉਹਨਾਂ ਸਾਰਿਆਂ ਨੇ ਮਾਂ ਦੇ ਦਰਬਾਰ ਦੇ ਉੱਪਰ ਲੰਗਰ ਲਗਾਇਆ ਹੈ। ਸੋ ਮੈਂ ਇੱਕ ਨਿਵੇਦਨ ਕਰਨਾ ਚਾਹੁੰਦਾ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਤੂਲ ਫੜਾ ਦਿੰਦੇ ਨੇ ਛੋਟੀ ਜਿਹੀ ਗੱਲ ਨੂੰ। ਇੱਥੇ ਐਸਐਚਓ ਸਾਹਿਬ ਵੱਲੋਂ ਟ੍ਰੈਫਿਕ ਦੀ ਸਮੱਸਿਆ ਸੀ, ਉਹਦੇ ਵਾਸਤੇ ਗੱਲ ਕਹੀ ਗਈ। ਬਿੱਟੂ ਸਾਹਿਬ ਆਪਣੀ ਜਗ੍ਹਾ ਦੇ ਉੱਪਰ ਜਿਹੜੇ ਲੰਬੇ ਸਮੇਂ 'ਚ ਉਰੇ ਲੰਗਰ ਲਗਾ ਰਹੇ ਸੀਗੇ, ਕੁਝ ਗਲਤਫਹਿਮੀਆਂ ਸੀ, ਉਹ ਦੋਨਾਂ ਨੇ ਆਪਸ 'ਚ ਬੈਠ ਕੇ ਜਿਹੜੀਆਂ ਨੇ ਉਹ ਹੱਲ ਕਰ ਲਈਆਂ ਨੇ। ਸੋ ਅੱਗੇ ਤੋਂ ਐਸੀਆਂ ਗੱਲਾਂ ਦੀ ਜਿਹੜੀ ਹੈ ਤੂਲ ਨਾ ਫੜਾ ਜਾਵੇ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮਹਿੰਦਰੋ, Universal News Nation, Khanna.